ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਠਾਰਾਂ ਸੌ ਉਣੰਜਾ 'ਚ ਸਿੱਖ ਰਾਜ ਅੰਗਰੇਜ਼ਾਂ ਦੇ ਹੱਥਾਂ 'ਚ ਆ ਗਿਆ ਸੀ ਤੇ ਉੱਨੀ ਸੌ ਵੀਹ ਤੱਕ ਜਿਹੜੇ ਇਕਹੱਤਰ ਸਾਲ ਬਣਦੇ ਆ, ਤੁਹਾਨੂੰ ਪਤਾ ਹੈ ਕਿ ਅਕਾਲ ਤਖਤ ਸਾਹਿਬ ਤੇ ਕੀ ਕੁਝ ਹੁੰਦਾ ਰਿਹਾ? ਇਹ ਸੱਤਰ ਇਕਹੱਤਰ ਸਾਲਾਂ ਦਾ ਇਤਿਹਾਸ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। ਮੈਂ ਤੁਹਾਡੇ ਨਾਲ ਤਾਂ ਸਾਂਝਾ ਕਰਨ ਲੱਗਿਆ, ਤੁਹਾਨੂੰ ਪਤਾ ਲੱਗੇਗਾ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਬਾਗਡੋਰ ਬਗਾਨੇ ਹੱਥਾਂ 'ਚ ਹੋਵੇਗੀ, ਉਦੋਂ ਸਿੱਖ ਹੀ ਸਿੱਖਾਂ ਦੇ ਖਿਲਾਫ ਫੈਸਲੇ ਦੇਣਗੇ। ਉਦੋਂ ਇਹ ਵਰਤਾਰਾ ਬਾਰ-ਬਾਰ ਵਾਪਰੇਗਾ। ਜਦੋਂ ਅੰਗਰੇਜ਼ਾਂ ਨੇ ਸਾਰੇ ਪੰਜਾਬ ਤੇ ਕਬਜ਼ਾ ਕਰ ਲਿਆ ਤਾਂ ਅੰਮ੍ਰਿਤਸਰ ਸ਼ਹਿਰ 'ਚ ਉਹਨਾਂ ਨੇ ਪੂਰਬੀ ਸਿਪਾਹੀਏ ਫਿੱਟ ਕਰਤੇ। ਸਾਰੇ ਸਿੱਖ ਅਫਸਰਾਂ ਨੂੰ ਅਹੁਦਿਆਂ ਤੋਂ ਲਾਹ ਕੇ ਇੱਥੇ ਭਈਏ ਲਾਤੇ ਅੰਗਰੇਜ਼ਾਂ ਨੇ। ਉਹ ਸਾਡੇ ਸਿੱਖ ਰਾਜ ਨਾਲ ਪਹਿਲਾਂ ਹੀ ਨਫ਼ਰਤ ਕਰਦੇ ਸੀ, ਉਹਨਾਂ ਨੇ ਰੱਜ ਕੇ ਸਾਡੇ ਗੁਰਧਾਮਾਂ ਦੀ ਹੁਰਮਤੀ ਕੀਤੀ। ਕਿੱਥੇ ਤਾਂ ਅਕਾਲੀਆਂ ਦਾ ਸ਼ਹਿਰ ਵੱਜਦਾ ਸੀ ਅੰਮ੍ਰਿਤਸਰ, ਤੇ ਕਿੱਥੇ ਅੰਗਰੇਜ਼ਾਂ ਦੇ ਰਾਜ ਵੇਲੇ ਜੇ ਕੋਈ ਅਕਾਲੀ ਨਿਹੰਗ ਸਿੰਘ ਇਹਨਾਂ ਪੂਰਬੀ ਸਿਪਾਹੀਆਂ ਨੂੰ ਟੱਕਰ ਜਾਂਦਾ, ਜਾਂ ਤਾਂ ਉਹਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਜਾਂ ਉਹਨੂੰ ਅੰਮ੍ਰਿਤਸਰ ਸ਼ਹਿਰ ਚੋਂ ਭਜਾ ਕੇ ਬਾਹਰ ਕੱਢ ਦਿੰਦੇ। ਕਿਸੇ ਅਕਾਲੀ ਨੂੰ ਅੰਮ੍ਰਿਤਸਰ 'ਚ ਨਹੀਂ ਸੀ ਰਹਿਣ ਦਿੱਤਾ ਇਹਨਾਂ ਪੂਰਬੀ ਸਿਪਾਹੀਆਂ ਨੇ। ਉਦੋਂ ਸਾਡੇ ਗੁਰਧਾਮਾਂ ਨਾਲ ਕੀ ਵਾਪਰ ਰਹੀ ਹੋਏਗੀ, ਸੋਚ ਕੇ ਦੇਖੋ। ਤੇ ਰਹਿੰਦੀ ਖੂੰਹਦੀ ਕਸਰ ਕੱਢਤੀ ਜਿਹੜੇ ਉਦੋਂ ਸਰਬਰਾਹ ਲਾਏ ਅੰਗਰੇਜ਼ਾਂ ਨੇ। ਕੀ ਕਦੇ ਤੁਸੀਂ ਸੋਚਿਆ ਵੀ ਅਰੂੜ ਸਿੰਘ ਵਰਗੇ ਜਨਰਲ ਡਾਇਰ ਨੂੰ ਅੰਮ੍ਰਿਤ ਛਕਾਈ ਜਾਂਦੇ ਆ? ਕਦੇ ਪੜ੍ਹ ਕੇ ਦੇਖੀ ਆ ਇਹ ਚੀਜ਼? ਜਿਹੜੇ ਬੰਦੇ ਨੇ ਜਲਿਆਂ ਵਾਲੇ ਬਾਗ 'ਚ ਇੰਨੇ ਨਿਹੱਥੇ ਲੋਕ ਮਾਰਤੇ, ਦਰਬਾਰ ਸਾਹਿਬ ਦਾ ਸਰਬਰਾਹ ਉਹਦੇ ਪੰਜ ਕਕਾਰ ਪਵਾ ਰਿਹਾ, ਉਹਨੂੰ ਸਿਗਰਟ ਪੀਣ ਦੀ ਖੁੱਲ੍ਹ ਦੇ ਰਿਹਾ, ਉਹਨੂੰ ਛੋਟੇ ਵਾਲ ਰੱਖਣ ਤੇ ਵੀ ਕਹਿ ਰਿਹਾ ਕੋਈ ਨਹੀਂ, ਤੂੰ ਸਿੱਖ ਸਾਜਾ, ਤੈਨੂੰ ਅਸੀਂ ਇਹ ਛੋਟ ਦੇ ਦਿਆਂਗੇ। ਜਿਹੜੇ ਅਮਰੀਕਾ ਤੋਂ ਗਦਰੀ ਬਾਬੇ ਅੰਗਰੇਜ਼ਾਂ ਦੇ ਖਿਲਾਫ ਲੜ ਰਹੇ ਸੀ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਅਸਿੱਖ ਕਰਾਰ ਦੇ ਦਿੱਤਾ ਕਿ ਇਹ ਸਿੱਖ ਹੀ ਨਹੀਂ ਜਿਹੜੇ ਗਦਰ ਪਾਰਟੀ ਵਾਲੇ ਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਰੱਜ ਕੇ ਆਲੋਚਨਾ ਕੀਤੀ ਗਈ ਅਕਾਲ ਤਖਤ ਸਾਹਿਬ ਤੋਂ। ਕਿਉਂ? ਕਿਉਂਕਿ ਅੰਗਰੇਜ਼ ਹੁਕਮਰਾਨ ਧਿਰ ਇਹ ਸਾਰਾ ਕੁਝ ਸਿੱਖਾਂ ਕੋਲੋਂ ਹੀ ਕਰਵਾ ਰਹੀ ਸੀ। ਫਿਰ ਨਾਲ ਹੀ ਇਹ ਸਾਡੇ ਗੁਰੂ ਧਾਮ ਹੈ ਜਿਹੜੇ ਇਹ ਮਹੰਤਾਂ ਦੇ ਕਬਜ਼ਿਆਂ 'ਚ ਚਲੇ ਗਏ। ਇਹ ਗੱਲ ਤਕਰੀਬਨ ਸਿੱਖਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਇਮਾਰਤ ਸੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ, ਉਹ ਸਾਰੀ ਦੀ ਸਾਰੀ ਮਹਾਰਾਜਾ ਰਣਜੀਤ ਸਿੰਘ ਜਾਂ ਉਹਦੇ ਜਰਨੈਲਾਂ ਵੱਲੋਂ ਬਣਾਈ ਗਈ ਸੀ। ਤੇ ਇਹ ਗੱਲ ਦਾ ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ ਸਰਦਾਰ ਹਰੀ ਸਿੰਘ ਨਲੂਏ ਨੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗੁਰਮੁਖ ਸਿੰਘ ਕੋਲੇ ਇੰਨਾ ਕੁ ਸੋਨਾ ਜਮ੍ਹਾਂ ਕਰਾਤਾ ਸੀ ਕਿ ਜੇ ਹਰੀ ਸਿੰਘ ਨਲੂਆ ਸ਼ਹੀਦ ਨਾ ਹੁੰਦਾ ਤਾਂ ਅਕਾਲ ਤਖਤ ਸਾਹਿਬ ਦੀਆਂ ਸਾਰੀਆਂ ਮੰਜ਼ਲਾਂ ਸੋਨੇ 'ਚ ਮੜ੍ਹੀਆਂ ਜਾਣੀਆਂ ਸੀ, ਸਾਰਾ ਅਕਾਲ ਤਖਤ ਸਾਹਿਬ ਸੋਨੇ ਦਾ ਬਣਿਆ ਹੋਣਾ ਸੀ। ਪਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਖ ਰਾਜ ਜਦੋਂ ਡੋਲ ਗਿਆ, ਇਹ ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ। ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਅੰਮ੍ਰਿਤਸਰ 'ਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ। ਅੰਮ੍ਰਿਤਸਰ 'ਚ ਕੁਝ ਚਿਰ ਤੋਂ ਇੱਕ ਜਥੇਬੰਦੀ ਸੀ ਖਾਲਸਾ ਬਰਾਦਰੀ, ਜਿਹਦਾ ਆਗੂ ਸੀ ਬੜੇ ਮਿੱਠ ਬੋਲੜੇ ਸੁਭਾਅ ਦਾ ਮਾਲਕ, ਬੜੇ ਨਿੱਘੇ ਸੁਭਾਅ ਦਾ ਬੰਦਾ ਸਰਦਾਰ ਮਤਾਬ ਸਿੰਘ, ਜਿਹੜਾ ਆਪ ਜੁੱਤੀਆਂ ਬਣਾਉਣ ਦਾ ਕੰਮ ਕਰਦਾ ਸੀ। ਉਸ ਦੇ ਦਿਲ ਦੀ ਤਮੰਨਾ ਸੀ ਕਿ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਕੇ ਸਿੰਘ ਬਣਾਇਆ ਜਾਵੇ। ਤੇ ਇਸ ਕਾਰਜ ਨੂੰ ਪੂਰਾ ਕਰਨ ਲਈ ਬਾਰਾਂ ਅਕਤੂਬਰ ਉੱਨੀ ਸੌ ਵੀਹ ਈਸਵੀ ਨੂੰ ਖਾਲਸਾ ਬਰਾਦਰੀ ਵੱਲੋਂ ਜਲਿਆਂ ਵਾਲੇ ਬਾਗ ਦੇ ਵਿੱਚ ਕੁਝ ਮਜ਼੍ਹਬੀ ਸਿੱਖ ਤੇ ਕੁਝ ਚਮਾਰ ਬਰਾਦਰੀ ਦੇ ਲੋਕਾਂ ਨੂੰ ਅੰਮ੍ਰਿਤਪਾਨ ਕਰਾ ਕੇ ਸਿੰਘ ਸਜਾਇਆ ਗਿਆ ਤੇ ਅੰਮ੍ਰਿਤ ਛਕਾਉਣ ਤੋਂ ਬਾਅਦ ਸਾਰਿਆਂ ਨੇ ਫੈਸਲਾ ਕੀਤਾ ਕਿ ਹੁਣ ਇਹਨਾਂ ਸਾਰੇ ਨਵੇਂ ਸਿੰਘਾਂ ਨੂੰ ਦਰਬਾਰ ਸਾਹਿਬ 'ਚ ਲਿਜਾ ਕੇ ਇੱਕ ਤਾਂ ਮੱਥਾ ਟਿਕਾਇਆ ਜਾਵੇ ਤੇ ਨਾਲੇ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਜਾਵੇ। ਤੇ ਇਸ ਮੌਕੇ ਤੇ ਇਸ ਬਰਾਦਰੀ ਨੇ ਖਾਲਸਾ ਕਾਲਜ ਦੇ ਪ੍ਰੋਫੈਸਰਾਂ ਨੂੰ ਵੀ ਸੱਦਿਆ, ਸਿੱਖਾਂ ਦੇ ਕੁਝ ਜੱਥਿਆਂ ਨੂੰ ਵੀ ਸੱਦਿਆ। ਜਦੋਂ ਸਾਰੇ ਨਵੇਂ ਸਜੇ ਸਿੰਘਾਂ ਨੇ ਜਾ ਕੇ ਦਰਬਾਰ ਸਾਹਿਬ 'ਚ ਮੱਥਾ ਟੇਕਿਆ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਤਾਂ ਸਿੱਖਾਂ ਦੇ ਆਗੂਆਂ ਨੇ ਕਿਹਾ ਵੀ ਅਰਦਾਸ ਕਰ ਦਿਓ ਕਿ ਸਿੰਘ ਨਵੇਂ ਸਜੇ ਆ, ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ। ਤੇ ਜਿਹੜੇ ਦਰਬਾਰ ਸਾਹਿਬ ਦੇ ਪੁਜਾਰੀ ਸੀ, ਪੁਜਾਰੀ ਕਹਿੰਦਾ ਜੀ ਇਹਨਾਂ ਦੀ ਅਰਦਾਸ ਨਹੀਂ ਹੋ ਸਕਦੀ। ਇਹ ਸਿੰਘ ਕਹਿੰਦੇ ਕੀ ਹੋਇਆ? ਕਹਿੰਦਾ ਜੀ ਮਜ਼੍ਹਬੀ ਸਿੱਖਾਂ ਦੀ ਅਰਦਾਸ ਕਰਨ ਦਾ ਟਾਈਮ ਨੌ ਵਜੇ ਤੱਕ ਹੈ, ਨੌ ਵਜੇ ਤੋਂ ਬਾਅਦ ਕਿਸੇ ਮਜ਼੍ਹਬੀ ਸਿੱਖ ਦੀ ਅਰਦਾਸ ਨਹੀਂ ਹੁੰਦੀ ਦਰਬਾਰ ਸਾਹਿਬ 'ਚ। ਸੋਚੋ, ਅਕਾਲੀ ਫੂਲਾ ਸਿੰਘ ਜੀ ਤੋਂ ਬਾਅਦ ਆਹ ਹਾਲਾਤ ਰਹੇ ਆ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ, ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀ ਇਹਨਾਂ ਲੋਕਾਂ ਨੂੰ ਜਾਤ ਪਾਤ 'ਚ ਵੰਡ ਕੇ ਹੀ ਅਸੀਂ ਆਪਣਾ ਰਾਜ ਲੰਮੇ ਟਾਈਮ ਤੱਕ ਰੱਖ ਸਕਦੇ ਹਾਂ। ਚਲੋ ਜਿਹੜੇ ਸਿੰਘ ਉਹਨਾਂ ਦੇ ਨਾਲ ਗਏ ਸੀ ਉਹਨਾਂ ਨੇ ਆਪ ਹੀ ਅਰਦਾਸ ਕਰ ਲਈ ਤੇ ਆਪ ਹੀ ਮਹਾਰਾਜ ਸਾਹਿਬ ਦਾ ਹੁਕਮਨਾਮਾ ਲੈ ਲਿਆ। ਪਰ ਇਹ ਗੱਲ ਜਦੋਂ ਹੀ ਦਰਬਾਰ ਸਾਹਿਬ ਤੋਂ ਬਾਹਰ ਨਿਕਲੀ ਕਿ ਆਹ ਕੁਝ ਵਾਪਰ ਰਿਹਾ ਉੱਥੇ, ਤਾਂ ਤਿੰਨ ਚੜ੍ਹਦੀ ਕਲਾ ਵਾਲੇ ਸਿੱਖ ਹੱਥਾਂ 'ਚ ਟਕੂਏ ਤੇ ਗੰਡਾਸੇ ਲੈ ਕੇ ਦਰਬਾਰ ਸਾਹਿਬ 'ਚ ਗਏ ਸਿੱਧੇ ਜੈਕਾਰੇ ਲਾਉਂਦੇ। ਇਹ ਤਿੰਨ ਸਿੰਘ ਸੀ ਸਰਦਾਰ ਕਰਤਾਰ ਸਿੰਘ ਝੱਬਰ, ਸਰਦਾਰ ਤੇਜਾ ਸਿੰਘ ਚੂਹੜਕਾਣਾ ਤੇ ਸਰਦਾਰ ਤੇਜਾ ਸਿੰਘ ਭੁੱਚਰ। ਜਦੋਂ ਪੁਜਾਰੀਆਂ ਨੇ ਦੇਖਿਆ ਵੀ ਗੰਡਾਸਿਆਂ ਵਾਲੇ ਸਿੰਘ ਅੰਦਰ ਆ ਗਏ, ਉਹਨਾਂ ਦੀਆਂ ਲੱਤਾਂ ਕੰਬਣ ਲੱਗ ਗਈਆਂ, ਉਹ ਛੱਡ ਕੇ ਕਬਜ਼ਾ ਦਰਬਾਰ ਸਾਹਿਬ ਚੋਂ ਭੱਜ ਗਏ। ਪਰ ਅਕਾਲ ਤਖਤ ਸਾਹਿਬ ਤਾਂ ਹਲੇ ਵੀ ਇਹਨਾਂ ਪੁਜਾਰੀਆਂ ਦੇ ਕਬਜ਼ੇ 'ਚ ਹੀ ਸੀ। ਫਿਰ ਇੱਥੇ ਕਰਤਾਰ ਸਿੰਘ ਝੱਬਰ ਨੇ ਦਰਬਾਰ ਸਾਹਿਬ ਦੇ ਵਿੱਚ ਬੈਠੀ ਸੰਗਤ ਨੂੰ ਸੰਬੋਧਨ ਕਰਕੇ ਆਖਿਆ ਕਿ ਹੁਣ ਆਪਾਂ ਇੱਥੋਂ ਸਿੱਧੇ ਅਕਾਲ ਤਖਤ ਸਾਹਿਬ ਤੇ ਜਾਣਾ ਹੈ। ਤੇ ਜਦੋਂ ਹੱਥਾਂ 'ਚ ਟਕੂਏ ਗੰਡਾਸੇ ਲੈ ਕੇ ਇਹ ਅਕਾਲੀ ਸਿੰਘ ਕੜਾਹ ਪ੍ਰਸ਼ਾਦ ਲੈ ਕੇ ਅਕਾਲ ਤਖਤ ਸਾਹਿਬ ਤੇ ਗਏ, ਉੱਥੋਂ ਜਿਹੜੇ ਪੁਜਾਰੀ ਸੀ ਉਹ ਤਾਂ ਪਹਿਲਾਂ ਹੀ ਭੱਜ ਗਏ। ਸਾਰਾ ਅਕਾਲ ਤਖਤ ਸਾਹਿਬ ਇਹਨਾਂ ਨੇ ਛਾਣ ਮਾਰਿਆ, ਇਹਨਾਂ ਨੂੰ ਕੋਈ ਵੀ ਪੁਜਾਰੀ ਜਾਂ ਗ੍ਰੰਥੀ ਅਕਾਲ ਤਖਤ ਸਾਹਿਬ ਤੋਂ ਲੱਭਿਆ ਹੀ ਨਹੀਂ। ਇਸ ਚੀਜ਼ ਨੂੰ ਸਿੰਘਾਂ ਨੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਮੰਨਿਆ ਕਿ ਪੁਜਾਰੀ ਛੱਡ ਕੇ ਕਿਉਂ ਭੱਜੇ। ਤੇ ਸਰਦਾਰ ਤੇਜਾ ਸਿੰਘ ਭੁੱਚਰ ਦੇ ਜੱਥੇ ਨੇ ਅਕਾਲ ਤਖਤ ਸਾਹਿਬ ਦੀ ਸੇਵਾ ਆਪਣੇ ਹੱਥਾਂ 'ਚ ਲੈ ਲਈ ਸੀ। ਜਾਣੀ ਅਠਾਰਾਂ ਸੌ ਉਣੰਜਾ 'ਚ ਸਿੱਖ ਰਾਜ ਗਿਆ ਤੇ ਉੱਨੀ ਸੌ ਵੀਹ 'ਚ ਜਾ ਕੇ ਸਹੀ ਸਿੱਖਾਂ ਦੇ ਹੱਥ 'ਚ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਸੇਵਾ ਆਈ ਸੀ ਇਕਹੱਤਰ ਸਾਲਾਂ ਬਾਅਦ। ਉਹ ਇਕਹੱਤਰ ਸਾਲਾਂ 'ਚ ਜਿਹੜੇ ਫੈਸਲੇ ਹੋਏ ਉਹ ਸਿੱਖਾਂ ਨੇ ਸਿੱਖਾਂ ਦੇ ਖਿਲਾਫ ਹੀ ਸੁਣਾਏ ਐ। ਜਿੰਨਾ ਮਰਜ਼ੀ ਉਸ ਤਹਿਰੀਕ ਨੂੰ ਪੜ੍ਹ ਕੇ ਦੇਖ ਲਿਓ। ਹੁਣ ਸਿੱਖ ਰਾਜ ਅਸੀਂ ਕਹਿ ਰਹੇ ਹਾਂ ਸਿੱਖ ਰਾਜ ਆ ਰਿਹਾ, ਆਵੇਗਾ, ਪਰ ਜਿੰਨਾ ਚਿਰ ਸਿੱਖ ਕੌਮ ਦਾ ਆਗੂ ਮਹਾਰਾਜਾ ਰਣਜੀਤ ਸਿੰਘ ਵਰਗਾ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਵਰਗਾ ਨਹੀਂ ਹੋਏਗਾ, ਜਿੰਨਾ ਚਿਰ ਇਹ ਦੋ ਧਿਰਾਂ ਦਾ ਤਾਲਮੇਲ ਨਹੀਂ ਹੋਏਗਾ ਆਪਸ ਵਿੱਚ, ਓਨਾ ਚਿਰ ਸਿੱਖ ਰਾਜ ਦਾ ਸਵਾਲ ਹਨੇਰੇ 'ਚ ਹੀ ਰਹੇਗਾ। ਮਹਾਰਾਜਾ ਰਣਜੀਤ ਸਿੰਘ ਹਲੇ ਨਵਾਂ-ਨਵਾਂ ਬਾਦਸ਼ਾਹ ਬਣਿਆ ਸੀ, ਸਾਰੇ ਸੱਤ ਅੱਠ ਸਾਲ ਹੋਏ ਸੀ। ਅਠਾਰਾਂ ਸੌ ਨੌ ਈਸਵੀ 'ਚ ਜਦੋਂ ਅੰਮ੍ਰਿਤਸਰ ਦਾ ਅਹਿਦਨਾਮਾ ਕਰਨ ਦੇ ਲਈ ਮਿਸਟਰ ਮੈਟਕਾਫ ਠਹਿਰਿਆ ਵਾ ਸੀ ਨਾ ਅੰਮ੍ਰਿਤਸਰ, ਤੇ ਮੈਟਕਾਫ ਦੀ ਫੌਜ ਦੇ ਸਿਪਾਹੀ ਸੀ ਜਿਹੜੇ, ਉਹ ਸੁੰਨੀ ਮੁਸਲਮਾਨ ਸੀ।
ਤੇ ਜਦੋਂ ਉਹ ਤਾਜੀਏ ਕੱਢਣ ਲੱਗੇ ਤੇ ਦਰਬਾਰ ਸਾਹਿਬ ਦੇ ਕੋਲ ਦੀ ਲੰਘਣ ਲੱਗੇ ਤਾਂ ਅਕਾਲੀ ਫੂਲਾ ਸਿੰਘ ਜੀ ਨੇ ਉਹਨਾਂ ਨੂੰ ਰੋਕਿਆ ਸੀ, ਉਹ ਰੁਕੇ ਨਹੀਂ ਤੇ ਤਲਵਾਰਾਂ ਦੇ ਨਾਲ ਅੰਗਰੇਜ਼ਾਂ ਦੇ ਸਿਪਾਹੀ ਵੱਢਤੇ ਸੀ ਅਕਾਲੀ ਫੂਲਾ ਸਿੰਘ ਨੇ। ਮੈਟਕਾਫ ਨੇ ਰਣਜੀਤ ਸਿੰਘ ਕੋਲੇ ਸ਼ਿਕਾਇਤ ਲਾਈ ਤੇ ਬ੍ਰਿਟਿਸ਼ ਗੌਰਮੈਂਟ ਨੇ ਇੱਥੋਂ ਤੱਕ ਕਹਿਤਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਅਕਾਲੀ ਫੂਲਾ ਸਿੰਘ ਨੂੰ ਗ੍ਰਿਫਤਾਰ ਕਰਕੇ ਸਾਨੂੰ ਦਿਓ, ਉਹਨੇ ਸਾਡੇ ਸਿਪਾਹੀ ਮਾਰੇ ਆ। ਪਰ ਰਣਜੀਤ ਸਿੰਘ ਕਹਿੰਦਾ ਸੀ, ਗ੍ਰਿਫਤਾਰ ਕਰਨਾ ਤਾਂ ਦੂਰ ਦੀ ਗੱਲ, ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੀ ਹਦੂਦ ਅੰਦਰ ਅਕਾਲੀ ਫੂਲਾ ਸਿੰਘ ਜੀ ਦਾ ਹੁਕਮ ਚੱਲਦਾ, ਉੱਥੇ ਤਾਂ ਮੈਂ ਇੱਕ ਤਾਬਿਆਦਾਰ ਸਿੱਖ ਹੀ ਹਾਂ। ਤੇ ਇਹ ਗੱਲ ਸਿੱਧ ਵੀ ਕਰਕੇ ਦਿਖਾਈ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕੀਤਾ ਅਕਾਲੀ ਫੂਲਾ ਸਿੰਘ ਜੀ ਨੇ, ਆਪ ਨਿਮਾਣੇ ਹੋ ਕੇ ਸਾਹਮਣੇ ਜਾ ਖੜੇ ਤਾਂ ਜਦੋਂ ਕੋੜੇ ਮਾਰਨ ਦਾ ਹੁਕਮ ਸੁਣਾਇਆ, ਮਹਾਰਾਜਾ ਰਣਜੀਤ ਸਿੰਘ ਇੱਕ ਦਰਖਤ ਦੇ ਕੋਲ ਜਾ ਕੇ ਖੜ ਗਿਆ ਸੀ। ਠੀਕ ਹੈ, ਅਕਾਲੀ ਫੂਲਾ ਸਿੰਘ ਦੀ ਵਡਿਆਈ ਸੀ, ਉਹਨਾਂ ਨੇ ਕੋੜੇ ਨਹੀਂ ਮਾਰੇ, ਪਰ ਰਣਜੀਤ ਸਿੰਘ ਦਾ ਨੀਵੀਂ ਪਾ ਕੇ ਖੜ ਜਾਣਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ ਦਰਸਾਉਂਦਾ ਸੀ। ਪਰ ਇਹ ਪਿਆਰ ਤੇ ਸਤਿਕਾਰ ਇੱਕ ਤਰਫਾ ਨਹੀਂ ਸੀ। ਅਕਾਲੀ ਫੂਲਾ ਸਿੰਘ ਜੀ ਇਕੱਲੇ ਹੁਕਮ ਨਹੀਂ ਸੀ ਸੁਣਾਉਂਦੇ ਅਕਾਲ ਤਖਤ ਸਾਹਿਬ ਤੋਂ ਬੈਠ ਕੇ, ਉਹ ਅਸਲੀ ਜਥੇਦਾਰ ਸੀ ਕੌਮ ਦੇ, ਉਹ ਕੋਈ ਰਾਤੇ ਰਾਤ ਥਾਪਿਆ ਵਾ ਜਥੇਦਾਰ ਨਹੀਂ ਸੀ ਅਕਾਲੀ ਫੂਲਾ ਸਿੰਘ। ਉਸ ਨੇ ਜੰਗਾਂ ਵੀ ਲੜੀਆਂ ਸਿੱਖ ਰਾਜ ਦੀ ਖਾਤਰ। ਕਦੇ ਪੜ੍ਹ ਕੇ ਦੇਖਿਓ, ਭੱਖਰ ਦੀ ਜੰਗ, ਲੀਹੇ ਦੇ ਅਫਗਾਨਾਂ ਨਾਲ ਜੰਗ, ਇਹ ਜੰਗਾਂ ਅਕਾਲੀ ਫੂਲਾ ਸਿੰਘ ਨੇ ਲੜੀਆਂ ਸਿੱਖ ਰਾਜ ਦੀ ਖਾਤਰ। ਝੰਗ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਨੇ ਜਿੱਤ ਕੇ ਦਿੱਤਾ। ਮੁਲਤਾਨ ਦੀ ਜੰਗ 'ਚ ਜਦੋਂ ਸਿੱਖ ਫੌਜਾਂ ਹਾਰ ਰਹੀਆਂ ਸੀ, ਨੁਕਸਾਨ ਹੋ ਰਿਹਾ ਸੀ, ਸ਼ਾਇਦ ਫੌਜਾਂ ਨੂੰ ਵਾਪਸ ਮੁੜਨਾ ਪੈਂਦਾ, ਅਕਾਲੀ ਫੂਲਾ ਸਿੰਘ ਜੀ ਆਪਣਾ ਜੱਥਾ ਲੈ ਕੇ ਮੁਲਤਾਨ ਗਏ। ਮੁਲਤਾਨ ਜਿੱਤ ਕੇ ਮਹਾਰਾਜਾ ਰਣਜੀਤ ਸਿੰਘ ਦੀ ਝੋਲੀ 'ਚ ਅਕਾਲੀ ਫੂਲਾ ਸਿੰਘ ਨੇ ਪਾਇਆ ਸੀ। ਤੇ ਜਦੋਂ ਸ਼ੇਰੇ ਪੰਜਾਬ ਨੇ ਆਖਿਆ, ਅਕਾਲੀ ਜੀ ਕੀ ਸੇਵਾ ਕਰਾਂ, ਤੁਸੀਂ ਮੁਲਤਾਨ ਜਿੱਤ ਕੇ ਦਿੱਤਾ, ਮੈਂ ਤੁਹਾਡਾ ਦੇਣਦਾਰ ਹਾਂ, ਤਾਂ ਅਕਾਲੀ ਫੂਲਾ ਸਿੰਘ ਨੇ ਆਪਣੇ ਲਈ ਕੋਈ ਕੋਠੀਆਂ ਕਾਰਾਂ, ਕੋਈ ਬੈਂਕ ਬੈਲੈਂਸ ਨਹੀਂ ਸੀ ਮੰਗਿਆ। ਅਕਾਲੀ ਜੀ ਕਹਿੰਦੇ, ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਪੱਥਰ ਲਵਾ ਦਿਓ। ਜਿਹੜਾ ਪਰਕਰਮਾ 'ਚ ਪੱਥਰ ਲੱਗਿਆ ਸੀ ਨਾ, ਉਹ ਅਠਾਰਾਂ ਸੌ ਅਠਾਰਾਂ ਈਸਵੀ 'ਚ ਮੁਲਤਾਨ ਦੀ ਜੰਗ ਜਿੱਤਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਲਵਾਇਆ ਸੀ ਅਕਾਲੀ ਫੂਲਾ ਸਿੰਘ ਦੇ ਕਹਿਣ ਤੇ। ਤੇ ਅਠਾਰਾਂ ਸੌ ਤੇਈ 'ਚ ਜਿਹੜੀ ਨੌਸ਼ਹਿਰੇ ਦੀ ਜੰਗ ਹੋਈ ਹੈ, ਤੇ ਨੌਸ਼ਹਿਰੇ ਦੇ ਮੈਦਾਨ 'ਚ ਪਠਾਣਾਂ ਦਾ ਹੱਥ ਉੱਤੇ ਸੀ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦੇ। ਸ਼ੇਰੇ ਪੰਜਾਬ ਦੀਆਂ ਫੌਜਾਂ ਖੜ ਗਈਆਂ ਸੀ, ਪਠਾਣ ਅੱਗੇ ਨਹੀਂ ਸੀ ਵਧਣ ਦਿੰਦੇ ਨੌਸ਼ਹਿਰੇ ਵਾਲੇ ਮੈਦਾਨ 'ਚ। ਪਰ ਅਕਾਲੀ ਫੂਲਾ ਸਿੰਘ ਜੀ ਨੇ ਅਰਦਾਸ ਕਰਕੇ ਆਪਣਾ ਘੋੜਾ ਸਾਰਿਆਂ ਤੋਂ ਅੱਗੇ ਤੋਰਿਆ। ਬਹੁਤ ਸਾਰੇ ਅਕਾਲੀ ਸ਼ਹੀਦ ਹੋਏ, ਇੱਥੋਂ ਤੱਕ ਕਿ ਈਵਨ ਅਕਾਲੀ ਫੂਲਾ ਸਿੰਘ ਵੀ ਸ਼ਹੀਦ ਹੋ ਗਏ। ਪਰ ਪਠਾਣਾਂ ਦੇ ਜਦੋਂ ਇੱਕ ਵਾਰ ਮੈਦਾਨ 'ਚੋਂ ਪੈਰ ਹਿੱਲ ਗਏ ਅਕਾਲੀ ਜੀ ਦੇ ਜਾਣ ਨਾਲ, ਮਗਰੋਂ ਸਿੱਖ ਫੌਜਾਂ ਨੇ ਸਥਿਤੀ ਨੂੰ ਸੰਭਾਲ ਲਿਆ, ਕਬਜ਼ੇ 'ਚ ਕਰ ਲਿਆ ਉਸ ਮੈਦਾਨ ਨੂੰ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਿੱਖ ਰਾਜ ਲਈ ਸ਼ਹੀਦੀ ਵੀ ਦਿੱਤੀ ਆ। ਗੱਲ ਆਪਾਂ ਤਾਲਮੇਲ ਦੀ ਕਰ ਰਹੇ ਹਾਂ। ਜੇ ਪੰਜਾਬ ਦੇ ਆਗੂ ਦਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਆਪਸੀ ਤਾਲਮੇਲ ਹੋਵੇਗਾ ਤਾਂ ਉਹਦੇ ਵਿੱਚੋਂ ਪੰਜਾਬ ਤੇ ਸਿੱਖਾਂ ਦੇ ਭਵਿੱਖ ਦੀ ਤਰੱਕੀ ਦਾ ਰਾਹ ਨਿਕਲੇਗਾ। ਸੋ ਗੁਰੂ ਪਾਤਸ਼ਾਹ ਸਾਰਿਆਂ ਨੂੰ ਸੁਮੱਤ ਬਖਸ਼ਣ, ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਚੈਨਲ ਥਰੋਨ ਪੰਜਾਬ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।